ਧੰਨਵਾਦ, ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਹੋ ਸਾਰੇ। ਔਰ ਮੈਂ ਅੱਜ ਤੁਹਾਡੇ ਨਾਲ ਮੋਟੇ ਤੌਰ ਤੇ ਜੋ ਭਗਵੰਤ ਮਾਨ ਲੈਡ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਵਿਜ਼ਨ ਤੋਂ ਪ੍ਰੇਰਿਤ ਹੈ, ਉਹਦੀ ਜਿਹੜੀ ਸਿਹਤ ਕ੍ਰਾਂਤੀ ਹੈ, ਮੈਂ ਉਹਦਾ ਪਹਿਲਾਂ ਥੋੜ੍ਹਾ ਜਿਹਾ ਤੁਹਾਨੂੰ ਵੈਰੀ ਬਰੀਫਲੀ ਇੱਕ ਓਵਰਵਿਊ ਦੇਵਾਂਗਾ ਜੀ। ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਤਿੰਨ ਲੈਵਲ ਦੇ ਉੱਤੇ, ਇੱਕ ਹੈਗਾ primary care, secondary care, tertiary care। ਔਰ ਪ੍ਰਾਇਮਰੀ ਕੇਅਰ ਦੇ ਵਿੱਚ 872 ਆਮ ਆਦਮੀ ਕਲੀਨਿਕ ਅਸੀਂ ਖੋਲ੍ਹ ਚੁੱਕੇ ਹਾਂ, ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖੇ ਆ। ਉਹਦੇ ਚੋਂ 92 ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ, ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ। ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ। ਇਹਦਾ ਮਤਲਬ ਲੋਕ ਆਏ, ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ, ਉਹਨਾਂ ਨੂੰ ਸਰਵਿਸ ਅੱਛੀ ਲੱਗੀ, ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ, ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ। ਖਾਸ ਕਰਕੇ ਉਹਦਾ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ, ਉਹ ਹੈਗੀਆਂ ਹਾਈਪਰਟੈਂਸ਼ਨ ਐਂਡ ਡਾਇਬਟੀਜ਼, ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ, ਜਿਹਨਾਂ ਨੂੰ ਆਪਾਂ ਕਹਿੰਦੇ ਆ ਕਰੋਨਿਕ ਬ੍ਰੋਂਕਾਈਟਿਸ। ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹੰਸ ਫਾਊਂਡੇਸ਼ਨ ਦੇ ਨਾਲ 8 ਹਸਪਤਾਲਾਂ ਦੇ ਵਿੱਚ 30 ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਹੈ ਪਟਿਆਲੇ ਤੋਂ। ਉਹਦੇ ਵਿੱਚ 90% ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ। ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ 90% ਲੋਕਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਆ, ਜਿਹੜੀਆਂ ਲੀਡਿੰਗ ਬਿਮਾਰੀਆਂ ਸਭ ਤੋਂ ਜ਼ਿਆਦਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕਰੋਨਿਕ ਕਿਡਨੀ ਡਿਜ਼ੀਜ਼, ਆਪਾਂ ਉੱਥੇ ਪਹੁੰਚ ਗਏ ਹਾਂ ਕਿ ਜਿੱਥੇ ਲੋਕਾਂ ਨੂੰ ਡਾਇਲਸਿਸ ਦੀ ਲੋੜ ਪੈ ਰਹੀ ਆ। ਔਰ ਸਾਡੇ 41 ਜਿਹੜੇ ਤਕਰੀਬਨ ਸੈਂਟਰ ਹੈਗੇ ਆ ਉਹ, ਸੌਰੀ, 31 ਪਹਿਲਾਂ ਸੀ, ਅੱਜ 8 39। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੀ NGOs ਦੇ ਨਾਲ ਬਹੁਤ ਸਾਰੀਆਂ ਮਸ਼ੀਨਾਂ, ਔਰ ਅੱਜ ਮੈਂ 30 ਦੇ ਕੇ ਆਇਆ ਤੇ ਅਸੀਂ 40 ਮਸ਼ੀਨਾਂ ਹੋਰ ਲੈ ਰਹੇ ਹਾਂ ਜੀ ਹੈਲਥ ਡਿਪਾਰਟਮੈਂਟ ਵੱਲੋਂ। ਤੇ ਸਾਡੇ ਬਾਈ ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ 23 ਜ਼ਿਲ੍ਹਾ ਹਸਪਤਾਲ ਤੇ 41 ਜਿਹੜੇ ਸਾਡੇ 41 ਜਿਹੜੇ ਸਬ ਡਿਵੀਜ਼ਨ ਹਸਪੀਟਲ ਹੈ, ਸਾਰਿਆਂ ਦੇ ਵਿੱਚ ਡਾਇਲਸਿਸ ਦੀ ਜਿਹੜੀ ਸੁਵਿਧਾ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ। ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ। ਜਿਹੜੀ ਪ੍ਰੀਵੈਂਸ਼ਨ ਹੈ, ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ। ਜਦੋਂ ਕਿਸੇ ਨੂੰ ਸ਼ੂਗਰ ਦਾ ਪੇਸ਼ੈਂਟ ਹੁੰਦਾ, ਤੁਸੀਂ ਦੇਖਦੇ ਹੋ ਵੀ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਹੁੰਦੀਆਂ, ਕਈ ਵਾਰੀ ਪੈਰ ਹੀ ਕੱਟਿਆ ਹੁੰਦਾ, ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ, ਸਟ੍ਰੋਕ ਹੋ ਜਾਂਦਾ, ਮਤਲਬ ਇੱਕ ਪਾਸਾ ਮਾਰਿਆ ਜਾਂਦਾ, ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ। ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨੂੰ, ਸ਼ੂਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਕਿ ਬੰਦਾ ਸੌਂਦਾ ਹੈ, ਸਵੇਰੇ ਉੱਠਦਾ ਹੀ ਨਹੀਂ ਹੈ। ਸੋ ਇਹ ਜੇ ਅਸੀਂ ਉਹਨਾਂ ਦਾ ਅਰਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ, ਉਸ ਤੋਂ ਲੋਕ ਬਚਣਗੇ, ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋਏਗੀ। ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਪੇਸ਼ੈਂਟ ਨੂੰ ਆਪਣੇ ਘਰ ਦੇ ਨੇੜੇ ਦਵਾਈ ਮਿਲਦੀ ਹੈ, ਉਹਨਾਂ ਦੀਆਂ ਕੰਪਲੀਕੇਸ਼ਨ ਜਿਹੜੀਆਂ ਹੈਗੀਆਂ ਡਾਇਬਟੀਜ਼ ਤੇ ਹਾਈਪਰਟੈਂਸ਼ਨ ਦੀਆਂ, ਉਹ ਨਹੀਂ ਹੋਣਗੀਆਂ। ਤੇ ਦੂਜਾ ਪ੍ਰੋਡਕਟਿਵਿਟੀ ਵੱਧਦੀ ਹੈ। ਇਹਦੇ ਨਾਲ ਸਮਾਜ ਨੂੰ ਫਾਇਦਾ ਹੁੰਦਾ, ਸਰਕਾਰ ਨੂੰ ਫਾਇਦਾ ਹੁੰਦਾ, ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ, ਉਹਨੂੰ ਸ਼ਹਿਰ ਨਹੀਂ ਜਾਣਾ ਪਏਗਾ ਦਵਾਈ ਲੈਣ। ਤੇ ਆਊਟ ਆਫ ਪਾਕਟ ਐਕਸਪੈਂਸਸ, ਸਿਰਫ ਆਮ ਆਦਮੀ ਕਲੀਨਿਕ ਕਰਕੇ ਪੰਜਾਬ ਦੇ ਲੋਕਾਂ ਦੇ 1050 ਕਰੋੜ ਰੁਪਏ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ, ਉਹ ਬਚੇ ਆ। ਔਰ ਏਮਸ ਦੀ ਸਟੱਡੀ ਆ, All India Institute of Medical Sciences, New Delhi ਦੀ, ਕਿ ਮੈਜੋਰਿਟੀ ਆਫ the people ਜਿਹੜੇ ਹੈਗੇ ਆ, they slip below the poverty line because of out of pocket expenses on health. ਸੋ ਉਸ ਤੋਂ ਲੋਕ ਬਚਣਗੇ, ਕਰਜ਼ਾਈ ਹੋਣ ਤੋਂ ਬਚਣਗੇ। ਇਸੇ ਤਰ੍ਹਾਂ ਜਿਹੜਾ ਸਾਡਾ ਸੈਕੰਡਰੀ ਕੇਅਰ ਆ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ, ਕਿ ਉਹਦੇ 'ਚ 253 ਕਿਸਮ ਦੀਆਂ ਦਵਾਈਆਂ ਸਾਡੇ ਵੇਅਰ ਹਾਊਸ ਵਿੱਚ ਅਵੇਲੇਬਲ ਹੈ। ਸਾਰੇ ਜ਼ਿਲ੍ਹਾ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਜਿਹੜੇ CHC ਆ, ਉਹਨਾਂ ਦੇ ਵਿੱਚ 253 ਦਵਾਈਆਂ ਜਦੋਂ ਮਰਜ਼ੀ ਜਾ ਕੇ ਲੈ ਸਕਦੇ ਹੋ। ਇਸ ਤੋਂ ਸਿਵਾਏ ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਦੇ ਵਿੱਚ ਨਹੀਂ ਹੈ, ਉਹਦੇ ਵਾਸਤੇ SMO ਨੂੰ 2 ਲੱਖ, ਸਿਵਲ ਸਰਜਨ ਨੂੰ 5 ਲੱਖ, ਜਿਹੜੇ ਆਪਣੇ ਡਾਇਰੈਕਟਰ ਆ ਉਹਨਾਂ ਨੂੰ 10 ਲੱਖ, ਉਹਨਾਂ ਸਾਰਿਆਂ ਕੋਲੇ ਫੰਡਸ ਦੇ ਦਿੱਤੇ ਉਹਨਾਂ ਨੇ, ਮਾਨ ਸਰਕਾਰ ਨੇ। ਉਹ ਜੇ ਪੇਸ਼ੈਂਟ ਨੂੰ ਦਵਾਈ ਨਹੀਂ ਮਿਲਦੀ, ਮਤਲਬ ਉਹ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਹੈ, ਬਟ ਪੇਸ਼ੈਂਟ ਨੂੰ ਕੋਈ ਹੋਰ ਦਵਾਈ ਚਾਹੀਦੀ ਆ, ਤਾਂ ਉਹਨੂੰ ਖਰੀਦ ਕੇ ਦੇ ਸਕਦੇ ਆ। ਇਸੇ ਤਰ੍ਹਾਂ ਜਿਹੜੀ ਸਾਡੀ ਟਰਸ਼ਰੀ ਕੇਅਰ ਹੈ, ਉਹਦੇ ਵਿੱਚ ਮੈਡੀਕਲ ਕਾਲਜਸ ਦੇ ਵਿੱਚ ਹਾਰਟ ਦੀ ਸਰਜਰੀ ਸ਼ੁਰੂ ਕਰਾਈ ਹੈ, ਐਂਜੀਓਪਲਾਸਟੀ ਸ਼ੁਰੂ ਕਰਾਈ ਹੈ, ਬ੍ਰੇਨ ਸਰਜਰੀ ਸ਼ੁਰੂ ਕਰਾਈ ਹੈ ਔਰ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਪਟਿਆਲੇ ਤੋਂ ਸ਼ੁਰੂਆਤ ਕੀਤੀ ਹੈ ਕਿ ਉੱਥੇ ਇੰਟੈਂਸਿਵ ਕੇਅਰ ਯੂਨਿਟ ਔਰ ਉਹਦੇ ਵਿੱਚ ਨਿਓਨੇਟਲ ਇੰਟੈਂਸਿਵ, ਬੱਚਿਆਂ ਵਾਸਤੇ, ਛੋਟੇ ਬੱਚੇ ਜਿਹੜੇ ਸਤਵਾਹੇ ਪੈਦਾ ਹੋ ਜਾਂਦੇ ਉਹਨਾਂ ਵਾਸਤੇ ਨਿੱਕੂ ਜਾਂ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਸ਼ੁਰੂ ਕੀਤੇ ਆ। ਡਾਇਲਸਿਸ ਦਾ ਕਰ ਰਹੇ ਆ। ਇਹ ਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ, ਸੈਕੰਡਰੀ, ਟਰਸ਼ਰੀ ਕੇਅਰ ਦਾ, ਇਹਦੇ ਨਾਲ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਸਕਦਾ। CM ਦੀ ਯੋਗਸ਼ਾਲਾ, ਅੱਜ 2 ਲੱਖ ਬੰਦੇ ਯੋਗਾ ਕਰਦੇ ਆ ਰੋਜ਼ ਪੰਜਾਬ ਦੇ ਵਿੱਚ। Prevention of disease, nutritional guidance ਦੇ ਰਹੇ ਆ। ਔਰ ਜਿਹੜੀ ਸਾਡੀ ਆਮ ਆਦਮੀ ਕਲੀਨਿਕ ਦਾ ਜਿਹੜਾ ਸਾਡਾ ਮਾਡਲ ਹੈ ਪ੍ਰਾਇਮਰੀ ਕੇਅਰ ਦਾ, ਜੋ ਕਿ ਦਿੱਲੀ ਦਾ ਮਾਡਲ ਸੀ, ਉੱਥੇ ਉਹਨਾਂ ਨੇ ਚੱਲਣ ਨਹੀਂ ਦਿੱਤਾ ਜ਼ਿਆਦਾ, ਉੱਥੇ 500 ਬਣੇ ਆ, ਪੰਜਾਬ ਦੇ ਵਿੱਚ 872 ਬਣ ਚੁੱਕੇ ਆ, ਹੋਰ ਬਹੁਤ ਸਾਰੇ ਬਣਾਉਣ ਜਾ ਰਹੇ ਆ। ਔਰ ਇਹ ਜਿਹੜਾ ਮਾਡਲ ਹੈ, ਇਹ ਨੈਰੋਬੀ ਦੇ ਵਿੱਚ 85 ਕੰਟਰੀਜ਼ ਦੇ ਵਿੱਚ ਜਿਹੜੇ ਉੱਥੇ ਆਏ ਸੀ, ਉਹਦੀ ਜਿਹੜਾ ਉਹਨਾਂ ਦਾ ਹੈਗਾ ਡਰੱਗ ਸਪਲਾਈ ਦੇ ਵਿੱਚ, last mile delivery of drugs ਦੇ ਵਿੱਚ ਪੰਜਾਬ ਦਾ ਜਿਹੜਾ ਮਾਡਲ ਹੈ ਬੈਸਟ ਮੰਨਿਆ ਗਿਆ ਔਰ 40 ਕੰਟਰੀਜ਼ ਇਹਨੂੰ ਰੈਪਲੀਕੇਟ ਕਰ ਰਹੇ ਆ। ਇਸੇ ਤਰ੍ਹਾਂ ਜਿਹੜਾ ਸਾਡਾ ਫਰਿਸ਼ਤੇ ਮਾਡਲ ਹੈ, ਜਿਹਦੇ ਵਿੱਚ ਸੜਕ ਸੁਰੱਖਿਆ ਫੋਰਸ ਹੈ, ਜਿਹੜੀ ਕਿ ਹਰ 30, 25, 30 ਕਿਲੋਮੀਟਰ ਦੇ ਉੱਤੇ ਹਾਈਵੇ ਤੇ, ਸਟੇਟ ਹਾਈਵੇ, ਨੈਸ਼ਨਲ ਹਾਈਵੇ ਤੇ ਇੱਕ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੈ, ਟ੍ਰੇਨਡ ਸਟਾਫ ਹੈ ਔਰ ਇਹਦੇ ਨਾਲ 108 ਐਂਬੂਲੈਂਸ ਹੈ। ਉਹ ਪੇਸ਼ੈਂਟ ਨੂੰ ਹਸਪਤਾਲ ਪਹੁੰਚਾਉਂਦੇ ਆ ਵਿਦਇਨ ਹਾਫ ਐਨ ਆਰ। ਔਰ ਜਿਹੜਾ ਗੋਲਡਨ ਆਰ ਹੈ, ਉਹਦੇ ਵਿੱਚ ਚਾਹੇ ਸਰਕਾਰੀ ਹਸਪਤਾਲ ਹੋਵੇ, ਪ੍ਰਾਈਵੇਟ ਹੋਵੇ, ਪੇਸ਼ੈਂਟ ਸਰਕਾਰੀ ਹੋਵੇ, ਪੇਸ਼ੈਂਟ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ ਜਾਂ ਕੋਈ ਪੇਸ਼ੈਂਟ ਕਿਸੇ ਹੋਰ ਰਾਜ ਦਾ ਜਾਂ ਦੂਜੇ ਦੇਸ਼ ਦਾ ਕਿਉਂ ਨਾ ਹੋਵੇ, ਸਾਰਾ ਇਲਾਜ ਫ੍ਰੀ ਹੈ ਜੀ। ਜੇ ਚਾਹੇ ਖਰਚਾ 2 ਲੱਖ ਦਾ ਹੋਵੇ, 10 ਲੱਖ ਦਾ ਹੋਵੇ ਜਾਂ 10,000 ਦਾ ਹੋਵੇ, ਸਾਰਾ ਖਰਚਾ ਸਰਕਾਰ ਨੇ ਪੂਰਾ। ਉਹਦਾ ਐਕਸੀਡੈਂਟ ਹੋ ਗਿਆ, ਉਹਨੂੰ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ, ਚੱਲਦਾ ਕਰਕੇ ਉਹਨੂੰ ਉਹਦੇ ਘਰ ਭੇਜਣਾ। ਔਰ ਬਹੁਤ ਸਾਰੇ ਕੰਟਰੀਜ਼ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਸਟੇਟਸ ਨੇ ਮੈਨੂੰ ਇਹ ਕਿਹਾ ਵੀ ਇਹ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ, ਜਿੱਦਾਂ ਕਦੇ ਮਿਡ ਡੇ ਮੀਲ ਲਾਗੂ ਹੋਈ ਸੀ। ਸੋ ਇਹ ਭਗਵੰਤ ਮਾਨ ਸਰਕਾਰ ਦੀ ਹੁਣ ਤੱਕ ਦੀ 2.5 ਸਾਲ ਦੀ ਕਾਰਗੁਜ਼ਾਰੀ ਹੈ, ਜਿਹਦਾ ਮੈਂ ਤੁਹਾਨੂੰ ਇੱਕ ਓਵਰਵਿਊ ਦਿੱਤਾ।
ਤੇ ਅੱਜ ਜਿਹੜਾ ਡਾਇਲਸਿਸ ਵਾਲਾ ਹੈਗਾ, ਇਹਦੇ ਵਿੱਚ ਸਾਡੇ ਬਹੁਤ ਸਾਰੀਆਂ NGOs ਅੱਗੇ ਆ ਰਹੀਆਂ। ਅਸੀਂ ਇੱਕ ਜਿਹੜੀ ਇੱਕ ਤੁਸੀਂ ਕਹਿ ਲਓ ਵੀ ਇੱਕ ਨਵੀਂ ਸ਼ੁਰੂਆਤ ਹੈ। ਪਹਿਲਾਂ ਹੁੰਦੀ ਸੀ PPP, public private partnership. ਉਹਦੇ 'ਚ ਕੀ ਸੀਗਾ ਕਿ ਸਰਕਾਰ ਸੀ, ਇੱਕ ਪ੍ਰਾਈਵੇਟ ਪਲੇਅਰ ਹੁੰਦਾ ਸੀ, ਉਹਨੂੰ ਫਾਇਦਾ ਪਹੁੰਚਾਉਣ ਵਾਸਤੇ ਸਰਕਾਰ ਤੇ ਪ੍ਰਾਈਵੇਟ ਪਲੇਅਰ ਬਣਾ ਕੇ ਲੋਕਾਂ ਤੋਂ ਪੈਸੇ ਲੈਂਦੇ ਸੀ, ਲੁੱਟਦੇ ਸੀ। ਜਿਹੜਾ ਹੁਣ ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ, ਜੋ ਕਿ ਅਰਵਿੰਦ ਕੇਜਰੀਵਾਲ ਜੀ ਦੀ ਨੀਤੀ ਹੈ, ਕਿ ਹੁਣ ਅਸੀਂ ਪ੍ਰਾਈਵੇਟ NGO partnership ਕਰ ਰਹੇ ਹਾਂ। ਚਾਹੇ ਅੱਜ ਅਸੀਂ ਹੰਸ ਫਾਊਂਡੇਸ਼ਨ ਜਿਹੜੀ ਦੇਹਰਾਦੂਨ ਬੇਸਡ ਹੈ, ਉਹਨਾਂ ਦੇ ਨਾਲ ਕੀਤਾ, ਇੱਕ ਹੈਲਪਫੁਲ NGO ਨਰ ਸੇਵਾ ਨਾਰਾਇਣ ਸੇਵਾ ਲੁਧਿਆਣੇ ਵਿੱਚ ਹੈ, ਜਿਹੜੇ ਕਿ ਉਹਨਾਂ ਦੇ ਆਲਰੇਡੀ ਉਹਨਾਂ ਕੋਲ ਦੀਆਂ 20 ਮਸ਼ੀਨਾਂ ਲੱਗੀਆਂ ਹੋਈਆਂ ਜਵੱਦੀ ਦੇ ਵਿੱਚ, 10 ਮਸ਼ੀਨਾਂ ਵਾਸਤੇ ਹੋਰ ਪਰਮਿਸ਼ਨ ਮੰਗ ਰਹੇ ਆ, 30 ਮਸ਼ੀਨਾਂ ਹੋ ਜਾਣਗੀਆਂ, ਉਹ ਵੀ ਤਿਆਰ ਹੈ ਸਾਡਾ ਇੱਕ ਸੈਂਟਰ ਹੋਰ ਰਨ ਕਰਨ ਵਾਸਤੇ। ਬਹੁਤ ਸਾਰੀਆਂ NGOs ਅੱਗੇ ਆ ਰਹੀਆਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ NGOs ਨਾਲ ਮਿਲ ਕੇ ਈਵਨ ਮੈਡੀਕਲ ਕਾਲਜ ਵਿੱਚ ਉਹਨਾਂ ਦੀ ਕੋਲੈਬੋਰੇਸ਼ਨ ਲਵਾਂਗੇ ਔਰ ਉਹਨਾਂ ਦੀ ਜਿਹੜੇ NGOs ਨੂੰ ਮੈਂ ਇਨਵਾਈਟ ਵੀ ਕਰਦਾ, ਜਿੰਨੇ NRIs ਆ, ਬਹੁਤ ਸਾਰੇ NRIs ਨੇ ਆਮ ਆਦਮੀ ਕਲੀਨਿਕ ਸਾਨੂੰ ਬਣਾ ਕੇ ਦਿੱਤੇ ਆ, ਇਕਵਿਪਮੈਂਟ ਖਰੀਦ ਕੇ ਦਿੱਤੀ ਆ, ਕਹਿੰਦੇ ਸਾਡੇ ਪਿੰਡ 'ਚ ਅਸੀਂ ਬਣਾ ਦਿੰਦੇ ਹਾਂ, ਚਲਾ ਤੁਸੀਂ ਲਈਓ। ਬਹੁਤ ਸਾਰੇ NRIs ਨੇ ਸਾਨੂੰ ਐਂਬੂਲੈਂਸਸ ਦਿੱਤੀਆਂ, ਜਿਹਨੂੰ ਅਸੀਂ ਇੰਟੈਗਰੇਟ ਕਰ ਰਹੇ ਹਾਂ ਆਪਣੇ ਸਿਸਟਮ ਦੇ ਵਿੱਚ। ਸੋ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਬੀੜਾ ਚੁੱਕਿਆ, ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਆਓ, ਹੁਣ now is the right opportunity. ਤੁਸੀਂ ਆਪਣੇ ਪਿੰਡ ਦੇ ਲੋਕਾਂ ਵਾਸਤੇ, ਆਪਣੇ ਮੁਹੱਲੇ ਦੇ ਲੋਕਾਂ ਵਾਸਤੇ, ਆਪਣੇ ਇਲਾਕੇ ਦੇ ਲੋਕਾਂ ਵਾਸਤੇ, ਜੇ ਤੁਸੀਂ ਸਿਹਤ, ਸਿੱਖਿਆ, ਰੁਜ਼ਗਾਰ ਇਸ ਕ੍ਰਾਂਤੀ ਦੇ ਵਿੱਚ ਕੱਲ੍ਹ ਵੀ ਅਸੀਂ 586 ਲੋਕਾਂ ਨੂੰ ਦਿੱਤੇ ਆ, ਜਿਹੜੇ ਮਲਟੀਪਰਪਜ਼ ਹੈਲਥ ਵਰਕਰ, ਚਾਹੇ medical laboratory technologist, ophthalmic officers, ward attendants, OT assistants, ਪਿਛਲੇ ਹਫਤੇ ਜਿਹੜਾ ਸੀਗਾ 263 ਨੂੰ ਦਿੱਤੇ ਸੀ। ਇਸੇ ਤਰ੍ਹਾਂ ਬਹੁਤ ਸਾਰੀਆਂ ਰਿਕਰੂਟਮੈਂਟਸ ਚੱਲਦੀਆਂ ਪਈਆਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਆ ਇਸ ਤੋਂ ਵੀ ਦੁੱਗਣੇ ਨੰਬਰ ਦੇ ਵਿੱਚ ਆਮ ਆਦਮੀ ਕਲੀਨਿਕ ਬਣਾ ਕੇ, ਹਸਪਤਾਲਾਂ ਦੀਆਂ ਬਿਲਡਿੰਗ ਨਵੀਆਂ ਬਣ ਰਹੀਆਂ, ਡਾਕਟਰਸ ਦੀ, ਪੈਰਾਮੈਡਿਕਸ ਦੀ ਰਿਕਰੂਟਮੈਂਟ ਚੱਲ ਰਹੀ ਆ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ, ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਹੈ ਕਿ ਅਸੀਂ ਜਿਹੜੀ ਹੈਗੀ ਆ best quality health services managed and funded by the government, ਖਰਚਾ ਸਾਰਾ ਸਰਕਾਰ ਕਰੇਗੀ ਤੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਆਫ ਕਾਸਟ, ਜਾਂ ਜਿਸ ਤਰ੍ਹਾਂ ਜਿਹੜੀ ਤੁਹਾਡੀ ਪੰਜਾਬ ਇੰਸਟੀਚਿਊਟ ਵੀ ਅਸੀਂ ਇਸ ਸਾਡੀ ਔਟਿਜ਼ਮ ਤੇ ਅਸੀਂ ਇੱਕ ਇੰਸਟੀਚਿਊਟ ਲੈ ਕੇ ਆਵਾਂਗੇ, ਇੱਕ National Centre for Disease Control ਲੈ ਕੇ ਆਵਾਂਗੇ। ਮੈਂਟਲ ਹੈਲਥ ਦੇ ਵਿੱਚ ਜਿਹੜਾ ਸਾਡਾ ਅੰਮ੍ਰਿਤਸਰ ਮੈਡੀਕਲ ਕਾਲਜ ਹੈ, ਉਹਦੇ ਵਿੱਚ ਅਸੀਂ ਜਿਹੜਾ ਨਿਮਹਾਂਸ ਹੈ, National Institute of Mental Health and Neuro Sciences, ਉਹਨਾਂ ਦੇ ਸਹਿਯੋਗ ਦੇ ਨਾਲ ਉੱਥੇ ਇੱਕ ਜਿਹੜਾ ਹੈਗਾ ਬਹੁਤ ਅੱਛੀ ਇੰਸਟੀਚਿਊਟ ਲੈ ਕੇ ਆਵਾਂਗੇ। ਔਰ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਸਾਡੀ ਗੁਰੂ ਰਵਿਦਾਸ ਯੂਨੀਵਰਸਿਟੀ ਹੈ, ਆਯੁਰਵੈਦਿਕ ਯੂਨੀਵਰਸਿਟੀ ਹੈ, ਉੱਥੇ All India Institute of Ayurveda, ਜਿਵੇਂ All India Institute of Medical Sciences ਹੈ, ਇੱਦਾਂ ਹੀ All India Institute of Ayurveda ਵੀ ਹੈ। ਉਹ ਅਸੀਂ ਸਾਡੀ ਗੱਲ ਹੋਈ ਹੈ ਸੈਂਟਰ ਦੇ ਨਾਲ, they have agreed in principle ਸਾਡੇ ਫੰਡ ਰਿਲੀਜ਼ ਕਰਨ ਲਈ ਵੀ ਔਰ ਨੈਸ਼ਨਲ ਰਿਪਿਊਟ ਦੇ ਇੰਸਟੀਚਿਊਟਸ ਵੀ। ਇਹ ਅਸੀਂ ਬਹੁਤ ਜਲਦੀ ਸ਼ੁਰੂ ਕਰਾਂਗੇ। ਸੋ ਜੇ ਕੋਈ ਸਵਾਲ ਹੈ ਤਾਂ ਬਹੁਤ ਬਹੁਤ ਧੰਨਵਾਦ।
ਸਰ, ਹਾਈਪਰਟੈਂਸ਼ਨ ਦੀ ਤੁਸੀਂ ਗੱਲ ਕੀਤੀ, ਹਾਈਪਰਟੈਂਸ਼ਨ, ਬੀਪੀ, ਸ਼ੂਗਰ ਮਰੀਜ਼ ਬਹੁਤ ਆ ਰਹੇ, ਉਹਨਾਂ ਨੂੰ ਘਟਣ ਤੋਂ ਬਾਅਦ ਕਹਿੰਦੇ ਵੀ ਇਸ ਹਸਪਤਾਲਾਂ 'ਚ ਰਹਿ
ਜੀ, ਇਹਦੇ ਦੇਖੋ, ਜਿਹੜੀ ਹਾਈਪਰਟੈਂਸ਼ਨ ਹੈ, ਤੁਹਾਨੂੰ ਸਮਝਣੀ ਪਊਗੀ। ਇੱਕ ਅਸੀਂ ਕਹਿੰਦੇ ਹਾਂ ਅਸੈਂਸ਼ੀਅਲ ਹਾਈਪਰਟੈਂਸ਼ਨ, ਜਿਹੜੀ ਕਿ ਜਨਰਲੀ ਏਜ ਰਿਲੇਟਡ ਹੁੰਦੀ ਆ, ਉਹਦੇ 'ਚ ਕੋਈ ਕਾਰਨ ਨਹੀਂ ਹੁੰਦਾ। ਜਦੋਂ ਉਮਰ ਦੇ ਹਿਸਾਬ ਨਾਲ ਜਿਹੜੀਆਂ ਬਲੱਡ ਵੈਸਲ ਸਖਤ ਹੋ ਜਾਣ, ਉਹਨੂੰ ਅਸੈਂਸ਼ੀਅਲ ਹਾਈਪਰਟੈਂਸ਼ਨ ਕਹਿੰਦੇ ਆ, when there is no secondary cause. ਦੂਜਾ ਹੁੰਦਾ ਹੈਗਾ ਕਿ ਜਿਹੜੇ ਯੰਗ ਪੇਸ਼ੈਂਟਸ ਆ, ਉਹਦੇ 'ਚ ਮੈਂ ਕਹੂੰਗਾ ਕਿ ਦੋ ਵੱਡੇ ਕਾਰਨ ਆ ਜਿਹੜੇ ਮੋਡੀਫਾਈਏਬਲ ਹੈ। ਇੱਕ ਤਾਂ ਹੈਗਾ ਵੀ ਜਿਹੜਾ ਸਟ੍ਰੈਸ ਬਹੁਤ ਹੈ ਅੱਜ ਦੀ ਲਾਈਫ ਦੇ ਵਿੱਚ, ਸਾਰਿਆਂ ਨੂੰ ਟੈਨਸ਼ਨ ਬਹੁਤ ਹੈ ਲੋਕਾਂ ਨੂੰ, ਕਿਸੇ ਨੂੰ ਬੇਰੁਜ਼ਗਾਰੀ ਕਰਕੇ, ਕਿਸੇ ਨੂੰ ਕੋਈ ਫੈਮਿਲੀ ਦਾ ਡਿਸਪਿਊਟ ਕਰਕੇ, ਕਿਸੇ ਨੂੰ ਕੋਈ ਲੈਂਡ ਦਾ ਡਿਸਪਿਊਟ, ਕੋਈ ਕਰਜ਼ਾਈ ਹੈ, ਉਹਦੇ ਨਾਲ ਜਿਹੜਾ ਸਟੂਡੈਂਟਸ ਦੇ ਵਿੱਚ ਬਹੁਤ ਸਟ੍ਰੈਸ ਹੈ, ਉਹਨਾਂ ਦਾ ਕੰਪੀਟੀਸ਼ਨ ਹੈ, ਅਨਹੈਲਦੀ ਕੰਪੀਟੀਸ਼ਨ ਹੈ। ਉਹਦੇ ਵਿੱਚ ਯੋਗਾ, ਮੈਡੀਟੇਸ਼ਨ ਦਾ ਬਹੁਤ ਰੋਲ ਹੈ, ਸਟ੍ਰੈਸ ਮੈਨੇਜਮੈਂਟ ਹੈ। ਦੂਜਾ ਓਬੈਸਿਟੀ ਬਹੁਤ ਹੈ। ਸਾਡੀ ਡਾਈਟ, ਜਿਹੜੀ ਡਾਈਟ ਹੈਗੀ ਆ, ਉਹ ਅਨਹੈਲਦੀ ਹੋ ਗਈ ਹੈ। ਅਸੀਂ ਜਿਹੜੀ ਕਿ ਕੁਦਰਤ ਤੋਂ ਦੂਰ ਜਾ ਕੇ, ਨੈਚੁਰਲ ਫੂਡ ਤੋਂ ਦੂਰ ਜਾ ਕੇ, ਅਸੀਂ ਜਿਹੜਾ ਹੈਗਾ ਬਾਜ਼ਾਰ ਦਾ ਜਿਹੜਾ ਖਾਣਾ ਹੈਗਾ, ਜਿਹੜਾ ਡੱਬਿਆਂ ਵਾਲਾ ਖਾਣਾ, ਜਿਹੜਾ ਪੈਕ ਹੋ ਕੇ ਆਉਂਦਾ, which is full of salt and unsaturated fatty acid, ਜਿਹੜਾ ਉਹਦੇ ਵਿੱਚ ਜਿਹੜਾ ਅਨਹੈਲਦੀ ਆਇਲਸ ਯੂਜ਼ ਹੁੰਦੇ ਆ ਉਹਦੇ ਵਿੱਚ, ਜਿਹੜਾ ਬਾਜ਼ਾਰ ਤੋਂ ਖਾਣਾ ਆਉਂਦਾ। ਜਿਹੜਾ ਨੈਚੁਰਲ ਫੂਡ ਆ, ਜਿਹੜਾ ਪਲਾਂਟ ਤੋਂ ਆਉਂਦਾ, ਪਲਾਂਟ ਬੇਸਡ, ਔਰ ਜਿਹੜਾ ਮੰਮੀ ਨੇ ਬਣਾਇਆ ਔਰ ਕਿਸਾਨ ਨੇ ਉਗਾਇਆ, ਜਿਹੜਾ ਉਹ ਵਾਲਾ ਖਾਣਾ, ਉਸ ਤੋਂ ਅਸੀਂ ਦੂਰ ਜਾ ਰਹੇ ਹਾਂ। ਪਲੱਸ ਜਿਹੜੀ ਸਾਡੀ ਐਕਟੀਵਿਟੀ ਘੱਟ ਰਹੀ ਆ। ਜੇ ਹੁਣ ਪਹਿਲਾਂ ਜਿਹੜੇ ਕਿਸਾਨ ਹੁੰਦੇ ਸੀ ਜਾਂ ਆਮ ਲੋਕ ਹੁੰਦੇ ਸੀਗੇ, ਮੈਂ ਵੀ ਅੱਜ ਮੈਡੀਕਲ ਸਟੂਡੈਂਟ ਸਾਈਕਲ ਤੇ ਜਾਂਦਾ ਸੀ। ਤੁਹਾਡੇ ਸਾਰਿਆਂ ਕੋਲ ਵੀ ਗੱਡੀਆਂ ਹੋਣਗੀਆਂ ਜਾਂ ਕਾਰਾਂ ਉਹ ਹੋਣਗੇ, ਸਾਈਕਲਿੰਗ ਹੋਣਗੇ। ਤੁਹਾਡੇ ਚੋਂ ਕਿੰਨੇ ਕੁ ਬੰਦੇ ਸਾਈਕਲ ਯੂਜ਼ ਕਰਦੇ ਆ ਜੀ? ਜੇ ਤੁਸੀਂ ਵਾਕਿੰਗ ਕਰੋਗੇ, ਸਾਈਕਲਿੰਗ ਕਰੋਗੇ, ਯੋਗਾ ਕਰੋਗੇ, ਮੈਡੀਟੇਸ਼ਨ ਕਰੋਗੇ, ਤਾਂ ਹਾਈਪਰਟੈਂਸ਼ਨ ਦੇ ਵਿੱਚੋਂ ਤੁਸੀਂ, it can be delayed. Hypertension and diabetes, they can be delayed and they can be prevented in certain cases with lifestyle modification. ਅਸੀਂ ਉਹਦੇ ਤੇ ਫੋਕਸ ਕਰ ਰਹੇ ਹਾਂ। ਸੀਐਮ ਦੀ ਯੋਗਸ਼ਾਲਾ ਦਾ ਇਹੀ ਕਨਸੈਪਟ ਹੈ। ਇਹ ਦਿੱਲੀ ਵਿੱਚ ਸ਼ੁਰੂ ਹੋਇਆ ਸੀ, ਲੇਕਿਨ ਉੱਥੇ ਐਲਜੀ ਸਾਹਿਬ ਨੇ ਚੱਲਣ ਨਹੀਂ ਦਿੱਤਾ। ਪੰਜਾਬ ਦੇ ਵਿੱਚ ਬਹੁਤ ਪ੍ਰੋਸਪਰ ਕਰ ਰਿਹਾ, ਲੋਕ ਬਹੁਤ ਖੁਸ਼ ਹੈ ਇਹਦੇ ਨਾਲ। ਇੱਕ ਸ਼ਹਿਰ ਦੇ ਵਿੱਚ 40-40 ਜਗ੍ਹਾ ਤੇ ਲੋਕ ਸਵੇਰੇ ਆ ਕੇ ਯੋਗਾ ਕਰਦੇ ਆ। They are very happy. Ultimately ਜਿਹੜੀਆਂ ਹਿਊਮਨ ਨੀਡਸ ਆ, ਬਹੁਤ ਲਿਮਟਿਡ ਹੁੰਦੀਆਂ, ਬਟ ਜਿਹੜੀ ਹਿਊਮਨ ਗਰੀਡ ਹੈ, that is unlimited. So it is need versus greed. ਸੋ ਜੇ ਆਪਾਂ ਹਿਊਮਨ ਨੀਡ ਦੀ ਗੱਲ ਕਰਾਂਗੇ ਤਾਂ ਜਿਹੜੀ ਮਦਰ ਅਰਥ ਹੈ, ਵਾਤਾਵਰਣ ਹੈ, ਪਾਣੀ ਹੈ, they can all sustain us, but ਜਦੋਂ ਹਿਊਮਨ ਗਰੀਡ ਆ ਜਾਂਦੀ ਹੈ ਤਾਂ ਓਵਰ ਐਕਸਪਲੋਇਟੇਸ਼ਨ ਹੁੰਦੀ ਹੈ ਪਾਣੀ ਦੀ ਵੀ, ਨੈਚੁਰਲ ਸੋਰਸਸ ਦੀ ਵੀ, ਏਅਰ ਪੋਲੂਸ਼ਨ ਹੁੰਦੀ ਹੈ ਔਰ ਫੂਡ ਟੌਕਸੀਸਿਟੀ ਵੀ ਹੋ ਰਹੀ ਹੈ, ਕਿਉਂਕਿ ਇੰਟੈਂਸਿਵ ਫਾਰਮਿੰਗ ਕਰਦੇ ਹਾਂ ਆਪਾਂ। ਤੇ ਮੈਂ ਤੁਹਾਨੂੰ ਅਗਲੀ ਵਾਰੀ ਕਿਤੇ ਬੁਲਾ ਕੇ ਦਿਖਾਊਂਗਾ, ਮੈਂ ਘਰ ਦੇ ਵਿੱਚ ਰੂਫ ਟੌਪ ਗਾਰਡਨਿੰਗ, ਆਪਣੀ ਕਿਚਨ ਗਾਰਡਨਿੰਗ ਕਰਦਾ। ਤੋ ਮੈਨੂੰ ਆਪਣਾ ਸ਼ੌਕ ਹੈ ਤਾਂ ਕਿ so that I can get toxin free food. ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ। There is a concept of rooftop gardening, there is a concept of vertical gardening. ਜੇ ਤੁਹਾਡਾ ਫਲੈਟ ਹੈ ਤਾਂ ਉੱਥੇ ਵੀ ਹੋ ਜਾਂਦੇ ਆ, ਧਨੀਆ, ਪਾਲਕ, ਮੇਥੀ, ਸਾਰਾ ਕੁਝ ਹੋ ਜਾਂਦਾ। ਸੋ ਉਹ ਵੀ ਤੁਹਾਨੂੰ ਸਿਖਾਵਾਂਗੇ ਕਿਸੇ ਵੇਲੇ। This is part of my